ਛਾਈਆਂ, Hyperpigmentation, ਚਿਹਰੇ ਦੇ ਦਾਗ ਧੱਬੇ, ਇਸ ਤੋਂ ਕਈ ਲੋਕ ਪਰੇਸ਼ਾਨ ਨੇ ਤੇ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਮਹਿੰਗੇ ਮਹਿੰਗੇ ਫੇਸ਼ੀਅਲ ਟ੍ਰੀਟਮੈਂਟ ਵੀ ਕਰਵਾਉਂਦੇ ਨੇ, ਕਈ ਤਰ੍ਹਾਂ ਦੇ ਮਹਿੰਗੇ ਮਹਿੰਗੇ ਸਕਿਨ ਪ੍ਰੋਡਕਟਸ ਵੀ ਲੈ ਕੇ ਆਉਂਦੇ ਨੇ। ਕਈਆਂ ਨੂੰ ਮਾਫਕ ਆ ਜਾਂਦੇ ਆ, ਕਈਆਂ ਨੂੰ ਮਾਫਕ ਨਹੀਂ ਆਉਂਦੇ, ਸਾਲਾਂ ਸਾਲ ਲੰਘ ਜਾਂਦੇ ਨੇ। ਚਿਹਰੇ ਨੂੰ ਕਿਸ ਤਰੀਕੇ ਨਾਲ ਛਾਈਆਂ, Hyperpigmentation ਜਾਂ ਦਾਗ ਧੱਬਿਆਂ ਤੋਂ ਦੂਰ ਕਰਨ, ਇਹ ਸਮਝ ਨਹੀਂ ਆਉਂਦੀ। ਅੱਜ ਮੈਂ ਤੁਹਾਨੂੰ ਸਿਰਫ ਚਾਰ ਚੀਜ਼ਾਂ ਦੱਸਣ ਜਾ ਰਹੀ ਹਾਂ। ਅਗਰ ਤੁਸੀਂ ਇਹ ਡੇਲੀ ਹੈਬਿਟ ਬਣਾ ਲੈਂਦੇ ਹੋ, ਇਹਨਾਂ ਚਾਰਾਂ ਚੀਜ਼ਾਂ ਨੂੰ ਬਦਲ ਬਦਲ ਕੇ ਹਰ ਰੋਜ਼ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹੋ ਔਰ ਜੋ ਮੈਂ ਢੰਗ ਤਰੀਕੇ ਦੱਸਣ ਜਾ ਰਹੀ ਹਾਂ ਉਸ ਤਰੀਕੇ ਨਾਲ ਅਪਣਾਉਂਦੇ ਹੋ, ਤਾਂ ਤੁਸੀਂ ਦੇਖੋਗੇ ਵੱਧਦੀ ਉਮਰ ਦੇ ਨਾਲ ਜਿਹੜਾ ਕਈ ਵਾਰ ਚਿਹਰਾ ਬੜਾ ਡਲ ਹੋਣਾ ਸ਼ੁਰੂ ਹੋ ਜਾਂਦਾ ਹੈ, ਚਿਹਰੇ ਦੀ ਰੌਣਕ ਚਲੀ ਜਾਂਦੀ ਹੈ। ਔਰ ਅਗਰ ਅਸੀਂ ਖਾਸ ਤੌਰ ਤੇ ਗੱਲ ਕਰੀਏ ਨਾ, ਵੱਧਦੀ ਉਮਰ ਦੇ ਨਾਲ ਚਿਹਰੇ ਦੀ ਰੰਗਤ ਫਿੱਕੀ ਪੈਣੀ ਸ਼ੁਰੂ ਹੋ ਜਾਂਦੀ ਹੈ ਔਰ ਹਲਕਾ ਕਾਲਾਪਨ ਜੋ ਹੈ ਚਿਹਰੇ ਤੇ ਬਣਨਾ ਸ਼ੁਰੂ ਹੋ ਜਾਂਦਾ ਹੈ। ਉਸਦਾ ਸਭ ਤੋਂ ਵੱਡਾ ਰੀਜ਼ਨ ਹੁੰਦੀ ਹੈ ਹੁੰਦਾ ਹੈ ਕਿ ਜਿਹੜਾ ਮੈਲਾਨਿਨ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ, ਜਿਸ ਕਰਕੇ ਚਿਹਰੇ ਦੇ ਉੱਪਰ ਦਾਗ ਧੱਬੇ, Hyperpigmentation, ਛਾਈਆਂ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਜ਼ਰੂਰ ਇਹਨਾਂ ਚਾਰ ਚੀਜ਼ਾਂ ਵੱਲ ਧਿਆਨ ਦਿਓ। ਸਭ ਤੋਂ ਪਹਿਲਾਂ ਬੜੀ ਹੀ ਈਜ਼ੀ ਚੀਜ਼ ਜੋ ਕਿ ਹੈ ਅਨਾਰ। ਜੀ ਹਾਂ, ਅਨਾਰ ਦੇ ਵਿੱਚ ਇੰਨੇ ਵਧੀਆ ਐਂਟੀਆਕਸੀਡੈਂਟਸ ਹੁੰਦੇ ਨੇ ਕਿ ਜੋ ਜੋ ਸਾਡੀ ਸਕਿਨ ਨੂੰ ਰਿਪੇਅਰ ਕਰਨ ਦਾ ਵੀ ਕੰਮ ਕਰਦੇ ਨੇ, ਕਲੀਨ ਕਰਨ ਦਾ ਕੰਮ ਕਰਦੇ ਨੇ, ਗਲੋਇੰਗ ਬਣਾਉਣ ਦਾ ਕੰਮ ਕਰਦੇ ਨੇ। ਸਾਡੀ ਬਾਡੀ ਵਿੱਚ ਜਿੰਨੇ ਵੀ ਟੌਕਸਿਨਸ ਆਉਂਦੇ ਜਾਂਦੇ ਨੇ ਨਾ, ਉਹਨਾਂ ਸਭ ਨੂੰ ਬਾਹਰ ਕੱਢਣ ਲਈ ਚੰਗੇ ਐਂਟੀਆਕਸੀਡੈਂਟਸ ਦੀ ਜ਼ਰੂਰਤ ਹੁੰਦੀ ਹੈ ਤੇ ਅਨਾਰ ਦੇ ਵਿੱਚ ਬਹੁਤ ਵਧੀਆ ਐਂਟੀਆਕਸੀਡੈਂਟ ਤੁਹਾਨੂੰ ਮਿਲ ਜਾਂਦੇ ਨੇ। ਸੋ ਤੁਸੀਂ ਅਨਾਰ ਜੇਕਰ ਖਾਂਦੇ ਹੋ, ਚਿਹਰੇ ਤੇ ਰੰਗਤ ਆਏਗੀ, ਤੁਹਾਡਾ ਬਲੱਡ ਵੀ ਵਧੀਆ ਬਣੇਗਾ, ਰੈੱਡ ਬਲੱਡ ਸੈੱਲ ਵੀ ਵਧੀਆ ਬਣਨਗੇ ਔਰ ਤੁਹਾਡੇ ਜਿੰਨੇ ਵੀ ਸਕਿਨ ਦੇ ਜਿਹੜੇ ਡੈਮੇਜ ਸੈੱਲ ਹੁੰਦੇ ਨੇ ਉਹ ਰਿਕਵਰ ਹੋਣੇ ਸ਼ੁਰੂ ਹੋ ਜਾਂਦੇ ਨੇ। ਅਗਲੀ ਗੱਲ ਤੇ ਆ ਜਾਂਦੇ ਹਾਂ ਫਟਾਫਟ, ਉਹ ਹੈ ਜੀ ਹਲਦੀ। ਹਲਦੀ ਦੇ ਵਿੱਚ ਕਰਕਿਊਮਿਨ ਨਾਮ ਦਾ ਇੱਕ ਬਹੁਤ ਵਧੀਆ ਪੋਸ਼ਕ ਤੱਤ ਪਾਇਆ ਜਾਂਦਾ ਹੈ, ਜੋ ਕਿ ਬਹੁਤ ਵਧੀਆ ਐਂਟੀਆਕਸੀਡੈਂਟ ਤਾਂ ਹੈ, ਐਂਟੀ ਇਨਫਲੇਮੇਟਰੀ ਵੀ ਹੈ। ਸੋ ਐਂਟੀ ਇਨਫਲੇਮੇਟਰੀ ਨੂੰ ਅਗਰ ਅਸੀਂ ਸਮਝੀਏ ਤਾਂ ਕਈ ਵਾਰੀ ਟੌਕਸਿਨਸ ਦੇ ਨਾਲ ਸਾਡੀ ਬਾਡੀ ਵਿੱਚ ਕਿਤੇ ਨਾ ਕਿਤੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨੂੰ ਅਸੀਂ ਸਮਝ ਨਹੀਂ ਪਾਉਂਦੇ ਹਾਂ। ਅਗਰ ਮੈਂ ਗੱਲ ਕਰਾਂ, ਕਈ ਵਾਰ ਕਈ ਲੋਕ ਸਵੇਰੇ ਉੱਠਦੇ ਨੇ, ਚਿਹਰੇ ਤੇ ਬਹੁਤ ਜ਼ਿਆਦਾ ਸਵੈਲਿੰਗ ਹੁੰਦੀ ਹੈ ਜਾਂ ਦਿਨ ਦੇ ਵਿੱਚ ਕਿਸੇ ਟਾਈਮ ਤੇ ਚਿਹਰੇ ਤੇ ਸਵੈਲਿੰਗ ਹੋਈ ਰਹਿੰਦੀ ਹੈ। ਤਾਂ ਹਲਦੀ ਦੇ ਵਿੱਚ ਜਿਹੜਾ ਕਰਕਿਊਮਿਨ ਪਾਇਆ ਜਾਂਦਾ ਨਾ, ਇਹ ਸਾਡੇ ਬਾਡੀ ਵਿੱਚ ਬਹੁਤ ਸਾਰੇ ਚੰਗੇ ਕੰਮ ਕਰਦਾ ਹੈ। ਸਾਡੇ ਦੇਖੋ ਵੈਸੇ ਵੀ ਆਯੁਰਵੇਦ ਦੇ ਵਿੱਚ ਕਈ ਦਵਾਈਆਂ ਬਣਾਉਣ ਦੇ ਲਈ ਇਸ ਨੂੰ ਵਰਤਿਆ ਜਾਂਦਾ ਹੈ, ਕਈ ਵੱਡੇ ਵੱਡੇ ਰੋਗ ਦੂਰ ਕਰਨ ਲਈ ਇਸ ਨੂੰ ਵਰਤਿਆ ਜਾਂਦਾ ਹੈ। ਈਵਨ ਅਸੀਂ ਗੱਲ ਕਰੀਏ ਕੈਂਸਰ ਵਰਗੀ ਬਿਮਾਰੀ ਨੂੰ ਵੀ ਮਾਤ ਪਾ ਸਕਦੀ ਹੈ ਹਲਦੀ, ਜੇਕਰ ਤੁਸੀਂ ਡੇਲੀ ਇਸ ਨੂੰ ਸਹੀ ਢੰਗ ਦੇ ਨਾਲ ਇਸਤੇਮਾਲ ਕਰਦੇ ਹੋ। ਸੋ ਇਸ ਨੂੰ ਤੁਸੀਂ ਕਿਵੇਂ ਇਸਤੇਮਾਲ ਕਰਨਾ ਹੈ? ਇਸ ਨੂੰ ਤੁਸੀਂ ਜੋ ਹੈ ਪਾਣੀ ਦੇ ਵਿੱਚ ਵੀ ਘੋਲ ਕੇ ਪੀ ਸਕਦੇ ਹੋ, ਹਲਦੀ ਵਾਲਾ ਦੁੱਧ ਬਣਾ ਕੇ ਤੁਸੀਂ ਪੀ ਸਕਦੇ ਹੋ। ਔਰ ਇਹ ਧਿਆਨ ਜ਼ਰੂਰ ਰੱਖਣਾ ਹੈ, ਜਿਹੜੀ ਹਲਦੀ ਤੁਸੀਂ ਇਸਤੇਮਾਲ ਕਰ ਰਹੇ ਹੋ ਉਹ ਕੈਮੀਕਲ ਫ੍ਰੀ ਜ਼ਰੂਰ ਹੋਵੇ। ਅੱਜ ਕੱਲ ਕਈ ਕਈ ਤਰ੍ਹਾਂ ਦੀ ਕੰਪਨੀਆਂ ਦੀ ਪੈਕਿੰਗ ਆ ਰਹੀ ਹੁੰਦੀ ਹੈ, ਪਰ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਕਿ ਜਿਹੜੀ ਅਸੀਂ ਚੀਜ਼ ਵਰਤ ਰਹੇ ਹਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਜਾਂਚ ਪਰਖ ਕੇ ਹੀ ਲਿਆ ਕਰੋ ਕਿ ਇਹ ਕਿਹੜੀ ਕੰਪਨੀ ਹੈ ਜਾਂ ਇਸ ਦੇ ਵਿੱਚ ਕਿਸੇ ਤਰ੍ਹਾਂ ਦੇ ਕੈਮੀਕਲਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਹੋਇਆ, ਕਲਰ ਦਾ ਇਸਤੇਮਾਲ ਤਾਂ ਨਹੀਂ ਕੀਤਾ ਹੋਇਆ। ਬਹੁਤ ਅੱਛਾ ਰਹੇਗਾ ਜੇਕਰ ਤੁਸੀਂ ਕੱਚੀ ਹਲਦੀ ਦਾ ਇਸਤੇਮਾਲ ਕਰਦੇ ਹੋ, ਉਸ ਵਿੱਚ ਤਾਂ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਦੀ ਗੱਲ ਹੀ ਨਹੀਂ ਹੋ ਸਕਦੀ ਹੈ। ਸੋ ਕੱਚੀ ਹਲਦੀ ਜਿਹੜੀ ਹੁੰਦੀ ਹੈ, ਤੁਸੀਂ ਕੱਦੂਕਸ ਕਰਕੇ ਪਾਣੀ ਵਿੱਚ, ਪਾਣੀ ਬੋਇਲ ਕਰਕੇ ਪੀ ਸਕਦੇ ਹੋ। ਇਸੇ ਤਰੀਕੇ ਨਾਲ ਹਲਦੀ ਵਾਲਾ ਦੁੱਧ ਵੀ ਪੀਤਾ ਜਾ ਸਕਦਾ ਹੈ। ਅਸੀਂ ਸਾਰੇ ਜਾਣਦੇ ਹਾਂ, ਕਿਸੇ ਨੂੰ ਕੋਈ ਸੱਟ ਪੇਟ ਲੱਗ ਜਾਂਦੀ ਹੈ ਤਾਂ ਉਦੋਂ ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਹਲਦੀ ਵਾਲਾ ਦੁੱਧ ਪੀ। ਕਿਉਂ? ਉਸ ਦੇ ਨਾਲ ਜਿਹੜੇ ਸੈੱਲ ਡੈਮੇਜ ਹੋ ਗਏ ਹੁੰਦੇ ਨੇ, ਉਹਨਾਂ ਨੂੰ ਰਿਕਵਰ ਕਰਨ ਦਾ ਕੰਮ ਹਲਦੀ ਬਹੁਤ ਚੰਗੇ ਢੰਗ ਨਾਲ ਕਰਦੀ ਹੈ। ਉਸੇ ਤਰ੍ਹਾਂ ਨਾਲ ਜਦੋਂ ਅਸੀਂ ਸਕਿਨ ਦੀ ਗੱਲ ਕਰਦੇ ਹਾਂ, ਛਾਈਆਂ ਦੀ ਗੱਲ ਕਰ ਲਈਏ, ਦਾਗ ਧੱਬੇ ਦੀ ਗੱਲ ਕਰ ਲਈਏ, Hyperpigmentation ਦੀ ਗੱਲ ਕਰ ਲਈਏ, ਤਾਂ ਉੱਥੇ ਵੀ ਸਾਡੇ ਸੈੱਲ ਡੈਮੇਜ ਹੋਏ ਹੁੰਦੇ ਨੇ, ਮੈਲਾਨਿਨ ਦੀ ਪ੍ਰੋਡਕਸ਼ਨ ਜ਼ਿਆਦਾ ਹੋ ਰਹੀ ਹੁੰਦੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਬੈਲੈਂਸ ਕਰਨ ਦੇ ਲਈ ਹਲਦੀ ਦੇ ਵਿੱਚ ਜੋ ਕਰਕਿਊਮਿਨ ਪਾਇਆ ਜਾਂਦਾ ਹੈ, ਬਹੁਤ ਅੱਛਾ ਕੰਮ ਕਰਦਾ ਹੈ। ਜਦੋਂ ਮੈਂ ਅਨਾਰ ਦੀ ਵੀ ਗੱਲ ਕੀਤੀ, ਉਸ ਵਿੱਚ ਵੀ ਅਜਿਹੇ ਪੋਸ਼ਕ ਤੱਤ ਪਾਏ ਜਾਂਦੇ ਨੇ ਜੋ ਸੂਰਜ ਦੀਆਂ ਹਾਨੀਕਾਰਕ ਕਿਰਨਾਂ ਦੇ ਨਾਲ ਸਾਡੀ ਸਕਿਨ ਡੈਮੇਜ ਹੋ ਰਹੀ ਹੈ, ਜੋ ਬੜਾ ਅਸੀਂ ਕਈ ਕਈਆਂ ਦੀ ਸੈਂਸਿਟਿਵ ਸਕਿਨ ਹੁੰਦੀ ਹੈ, ਬਹੁਤ ਜ਼ਿਆਦਾ ਰੈਡਨੈਸ ਹੋ ਜਾਂਦੀ ਹੈ ਜਾਂ ਰੋਜ਼-ਰੋਜ਼ ਜੋ ਹੈ ਧੁੱਪ ਦੇ ਵਿੱਚ ਜਾਣ ਨਾਲ ਬਹੁਤ ਰੁੱਖੀ ਡਰਾਈ ਸਕਿਨ ਬੇਜਾਨ ਹੋ ਜਾਂਦੀ ਹੈ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਸਕਿਨ ਨੂੰ ਰਿਪੇਅਰ ਕਰਨ ਦਾ ਕੰਮ ਵੀ ਕਰਦੀਆਂ ਨੇ। ਸੋ ਇਹ ਤਾਂ ਮੈਂ ਹਲਦੀ ਬਾਰੇ ਜਦ ਕੀਤੀ, ਕਿਸ ਤਰੀਕੇ ਨਾਲ ਪੀਣਾ ਹੈ, ਪਾਣੀ ਵਿੱਚ ਜਾਂ ਤੁਸੀਂ ਦੁੱਧ ਵਿੱਚ ਪੀ ਸਕਦੇ ਹੋ, ਪਰ ਇੱਕ ਬਹੁਤ ਅੱਛਾ ਫੇਸ ਪੈਕ ਵੀ ਤੁਸੀਂ ਇਸ ਦੇ ਨਾਲ ਬਣਾ ਸਕਦੇ ਹੋ। ਵੇਸਣ ਲਓ, ਵੇਸਣ ਦੇ ਵਿੱਚ ਥੋੜਾ ਜਿਹਾ ਦਹੀਂ ਪਾਓ, ਥੋੜੀ ਜਿਹੀ ਤੁਸੀਂ ਹਲਦੀ ਇਸ ਵਿੱਚ ਮਿਕਸ ਕਰੋ, ਇੱਕ ਲੇਪ ਦੀ ਤਰ੍ਹਾਂ ਇਸ ਨੂੰ ਤਿਆਰ ਕਰ ਲੈਣਾ, ਆਪਣੇ ਚਿਹਰੇ ਤੇ ਲਗਾਓ, ਦਸ ਮਿੰਟ ਲਗਾ ਕੇ ਰੱਖੋ, ਉਸ ਤੋਂ ਬਾਅਦ ਇਸ ਨੂੰ ਨਾਰਮਲ ਪਾਣੀ ਦੇ ਨਾਲ ਧੋ ਲਓ ਔਰ ਤੁਸੀਂ ਦੇਖੋਗੇ ਤੁਹਾਡੀ ਸਕਿਨ ਇਸ ਦੇ ਨਾਲ ਵੀ ਜੋ ਹੈ ਰਿਕਵਰ ਹੋਣੀ ਸ਼ੁਰੂ ਹੋ ਜਾਏਗੀ। ਉੱਪਰੀ ਪਰਤ ਜਿਹੜੀ ਹੈ ਇਸ ਦੇ ਨਾਲ ਬਹੁਤ ਚੰਗੇ ਢੰਗ ਨਾਲ ਰਿਕਵਰ ਹੋਣੀ ਸ਼ੁਰੂ ਹੋਏਗੀ। ਨਾਲ ਦੇ ਨਾਲ ਤੁਸੀਂ ਐਜ਼ ਅ ਡਰਿੰਕ, ਜਿਵੇਂ ਕਿ ਮੈਂ ਕਿਹਾ, ਪਾਣੀ ਵਿੱਚ ਜਾਂ ਦੁੱਧ ਵਿੱਚ ਵੀ ਲੈਂਦੇ ਹੋ, ਤਾਂ ਦੋਵੇਂ ਸਾਈਡ, ਯਾਨੀ ਅੰਦਰੋਂ ਔਰ ਬਾਹਰੋਂ ਦੋਵੇਂ ਢੰਗ ਦੇ ਨਾਲ ਤੁਹਾਡੀ ਸਕਿਨ ਨੂੰ ਰਿਕਵਰ ਕਰੇਗੀ ਹਲਦੀ। ਅਗਲੇ ਪੁਆਇੰਟ ਤੇ ਆਉਂਦੇ ਹਾਂ ਜੀ, ਉਹ ਹੈ ਕੇਸਰ। ਕੇਸਰ ਨੂੰ ਬਹੁਤ ਮਹਿੰਗਾ ਜ਼ਰੂਰ ਮੰਨਿਆ ਜਾਂਦਾ ਹੈ, ਪਰ ਕੇਸਰ ਦੇ ਵਿੱਚ ਜਿਹੜੇ ਅਨਮੋਲ ਤੱਤ, ਪੋਸ਼ਕ ਤੱਤ ਪਾਏ ਜਾਂਦੇ ਨੇ ਨਾ, ਇਹਨਾਂ ਦੇ ਤਾਂ ਫਾਇਦੇ ਹੀ ਫਾਇਦੇ ਨੇ। ਅਗਰ ਮੈਂ ਗੱਲ ਕਰਾਂ, ਇਸ ਦੇ ਵਿੱਚ ਕ੍ਰੋਸਿਨ ਨਾਂ ਦਾ ਐਂਟੀਆਕਸੀਡੈਂਟ ਹੁੰਦਾ ਹੈ ਜੋ ਕਿ ਬਹੁਤ ਪਾਵਰਫੁਲ ਹੈ, ਜੋ ਕਿ ਸਾਡੀ ਸਕਿਨ ਨੂੰ ਰਿਪੇਅਰ ਕਰਨ ਦਾ ਬਹੁਤ ਤੇਜ਼ੀ ਦੇ ਨਾਲ ਕੰਮ ਕਰਦਾ ਹੈ। ਸਪੈਸ਼ਲੀ ਜਦੋਂ ਅਸੀਂ ਗੱਲ ਕਰਦੇ ਹਾਂ ਮੈਲਾਨਿਨ ਪ੍ਰੋਡਕਸ਼ਨ ਜਿਹੜੀ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ ਚਿਹਰਾ ਕਾਲਾ ਕਾਲਾ ਲੱਗਣਾ ਸ਼ੁਰੂ ਹੋ ਜਾਂਦਾ, ਉਮਰ ਦੇ ਨਾਲ ਰੰਗਤ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਤੁਸੀਂ ਕੇਸਰ ਦਾ ਅਗਰ ਇਸਤੇਮਾਲ ਕਰਦੇ ਹੋ, ਮੈਲਾਨਿਨ ਪ੍ਰੋਡਕਸ਼ਨ ਹੈ ਜਿਹੜੀ ਉਹ ਕੰਟਰੋਲ ਦੇ ਵਿੱਚ ਰਹਿੰਦੀ ਹੈ, ਕਾਲੇ ਦਾਗ ਧੱਬੇ ਜਿਹੜੇ ਪੈ ਗਏ ਨੇ ਨਾ ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਸੋ ਮੈਲਾਨਿਨ ਜ਼ਿਆਦਾ ਬਣਨ ਕਰਕੇ ਹੀ ਛਾਈਆਂ ਦੀ ਪ੍ਰੋਬਲਮ ਵੀ ਜਿਹੜੀ ਹੈ ਉਹ ਬਣਨ ਲੱਗ ਜਾਂਦੀ ਹੈ। ਸੋ ਇੱਥੇ ਜੋ ਕੇਸਰ ਹੈ ਉਸਨੇ ਮੈਲਾਨਿਨ ਦੀ ਪ੍ਰੋਡਕਸ਼ਨ ਨੂੰ ਕੰਟਰੋਲ ਕਰਨਾ ਹੈ, ਜਿਸ ਨਾਲ ਛਾਈਆਂ ਵੀ ਤੁਹਾਡੀਆਂ ਕੰਟਰੋਲ ਵਿੱਚ ਆਣੀਆਂ ਸ਼ੁਰੂ ਹੋਣਗੀਆਂ। ਪਰ ਧਿਆਨ ਇਹ ਜ਼ਰੂਰ ਰੱਖਣਾ ਹੈ ਤੁਸੀਂ ਅਗੇਨ ਕਿ ਜੋ ਕੇਸਰ ਦਾ ਤੁਸੀਂ ਇਸਤੇਮਾਲ ਕਰਨਾ ਹੈ ਉਹ ਪਿਓਰ ਹੋਣਾ ਚਾਹੀਦਾ ਹੈ, ਕਿਸੇ ਤਰ੍ਹਾਂ ਦੀ ਮਿਲਾਵਟ ਉਸ ਵਿੱਚ ਕੈਮੀਕਲ ਦੀ, ਕਲਰ ਦੀ ਨਹੀਂ ਹੋਣੀ ਚਾਹੀਦੀ ਹੈ। ਸੋ ਇਸ ਨੂੰ ਤੁਸੀਂ ਥੋੜੇ ਜਿਹੇ ਜੋ ਲੈ ਕੇ ਕੇਸਰ, ਉਸ ਨੂੰ ਪਾਣੀ ਵਿੱਚ ਰਾਤ ਭਰ ਭਿਉਂ ਰੱਖੋ, ਅਗਲੇ ਦਿਨ ਜੋ ਹੈ ਡਿਸੋਲਵ ਹੋ ਚੁੱਕਿਆ ਹੋਏਗਾ। ਜਿਹੜਾ ਤਾਂ ਅਸਲੀ ਕੇਸਰ ਹੋਏਗਾ ਉਹ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਡਿਸੋਲਵ ਹੋ ਜਾਂਦਾ ਹੈ। ਸੋ ਅਗਲੇ ਦਿਨ ਉਹ ਤੁਸੀਂ ਪਾਣੀ ਪੀ ਲਓ ਜਾਂ ਫਿਰ ਤੁਸੀਂ ਕੇਸਰ ਵਾਲਾ ਦੁੱਧ ਪੀ ਸਕਦੇ ਹੋ। ਤੇ ਮੈਂ ਅਗਲੀ ਵੀ ਤੁਹਾਨੂੰ ਗੱਲ ਦੱਸਾਂ, ਇੱਕ ਫੇਸ ਪੈਕ ਬਹੁਤ ਅੱਛਾ ਤੁਸੀਂ ਬਣਾ ਸਕਦੇ ਹੋ। ਚੰਦਨ ਲਓ ਥੋੜਾ ਜਿਹਾ, ਉਸ ਵਿੱਚ ਹਲਕਾ ਜਿਹਾ ਦੁੱਧ ਪਾਓ, ਥੋੜੇ ਜਿਹੇ ਕੇਸਰ ਦਾ ਤੁਸੀਂ ਮਿਕਸ ਕਰੋ, ਲੇਪ ਬਣਾਓ ਔਰ ਆਪਣੇ ਚਿਹਰੇ ਤੇ ਲਗਾਓ। ਤੁਸੀਂ ਦੇਖੋ ਕਿੰਨਾ ਸੋਹਣਾ ਨਿਖਾਰ, ਕੂਲਿੰਗ ਇਫੈਕਟ ਚੰਦਨ ਵੀ ਕਿਉਂਕਿ ਇਸ ਵਿੱਚ ਆ ਗਈ, ਚੰਦਨ ਵੀ ਸਾਰੇ ਸਾਡੇ ਚਿਹਰੇ ਨੂੰ ਬ੍ਰਾਈਟ ਬਣਾਉਣ ਦਾ ਕੰਮ ਕਰਦੀ ਹੈ। ਉੱਪਰੋਂ ਅਸੀਂ ਕੇਸਰ ਨੂੰ ਐਡ ਕੀਤਾ ਤਾਂ ਉਹਨੇ ਜਿੰਨੇ ਵੀ ਸੈੱਲ ਡੈਮੇਜ ਹੋ ਰਹੇ ਨੇ ਜਾਂ ਮੈਲਾਨਿਨ ਜਿੱਥੇ ਇਕੱਠਾ ਹੋ ਰਿਹਾ ਉੱਥੇ ਉਸਨੇ ਕੰਮ ਕਰਨਾ ਹੈ। ਸਕਿਨ ਨੂੰ ਇੱਕ ਟੋਨ ਦੇਣ ਦਾ ਕੰਮ ਕਰਦਾ ਹੈ ਕੇਸਰ, ਚੰਦਨ, ਦੁੱਧ ਮਿਲ ਕੇ ਤਿੰਨੇ ਚੀਜ਼ਾਂ। ਸੋ ਤਿੰਨੇ ਚੀਜ਼ਾਂ ਸਕਿਨ ਦੇ ਲਈ ਬਹੁਤ ਅੱਛੀਆਂ ਨੇ। ਇਹ ਫੇਸ ਪੈਕ ਵੀ ਤੁਸੀਂ ਲਗਾ ਸਕਦੇ ਹੋ ਜਿਸ ਦੇ ਨਾਲ ਤੁਹਾਨੂੰ ਬਹੁਤ ਫਾਇਦੇ ਮਿਲਣ ਵਾਲੇ ਨੇ। ਅਗਲੀ ਗੱਲ ਕਰਾਂਗੀ ਜੀ ਨਟਸ ਐਂਡ ਸੀਡਸ ਦੀ ਗੱਲ ਕਰੀਏ ਤਾਂ ਇਹਨਾਂ ਤੋਂ ਸਾਨੂੰ ਬਹੁਤ ਚੰਗੀ ਮਾਤਰਾ ਵਿੱਚ ਵਿਟਾਮਿਨ ਈ ਮਿਲਦਾ ਹੈ, ਹੈਲਦੀ ਫੈਟ ਮਿਲਦੇ ਨੇ ਔਰ ਇਹ ਦੋਵੇਂ ਹੀ ਚੀਜ਼ਾਂ ਸਾਡੀ ਸਕਿਨ ਨੂੰ ਗਲੋਇੰਗ ਬਣਾਏ ਰੱਖਣ ਲਈ, ਯੰਗ ਬਣਾਏ ਰੱਖਣ ਲਈ ਔਰ ਵੱਧਦੀ ਉਮਰ ਦੇ ਨਾਲ ਜਲਦੀ ਇਹਨਾਂ ਉੱਪਰ wrinkles ਜਾਂ fine lines ਨਾ ਆਉਣ, ਵਿਟਾਮਿਨ ਈ ਔਰ ਹੈਲਦੀ ਫੈਟ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਅਸੀਂ ਗੱਲ ਕਰੀਏ ਅਖਰੋਟ ਔਰ ਫਲੈਕਸ ਸੀਡਸ ਦੀ ਤਾਂ ਇਸ ਤੋਂ ਸਾਨੂੰ ਓਮੇਗਾ ਥ੍ਰੀ ਫੈਟੀ ਐਸਿਡ ਬਹੁਤ ਅੱਛੀ ਮਾਤਰਾ ਵਿੱਚ ਮਿਲਦੇ ਨੇ। ਓਮੇਗਾ ਥ੍ਰੀ ਫੈਟੀ ਐਸਿਡ ਜੋ ਹੈ ਸਾਡੀ ਸਕਿਨ ਨੂੰ ਯੰਗ ਲੁੱਕ ਦੇਣ ਦੇ ਵਿੱਚ ਮਦਦ ਕਰਦੇ ਨੇ। ਹੈਲਦੀ ਫੈਟ ਹੋਏਗਾ ਤਾਂ ਤੁਹਾਡੀ ਜਿਹੜਾ ਨੈਚੁਰਲ ਮੋਇਸਚਰ ਹੈ ਉਹ ਚਿਹਰੇ ਤੇ ਬਰਕਰਾਰ ਰਹਿਣ ਵਾਲਾ ਹੈ, ਜਿਸ ਨੂੰ ਅਸੀਂ ਦੇਖ ਕੇ ਕਈਆਂ ਦੇ ਚਿਹਰੇ ਤੇ ਕਹਿੰਦੇ ਆ ਨਾ ਕਿ ਇਸ ਦੇ ਚਿਹਰੇ ਤੇ ਤਾਂ ਚਮਕ ਹੀ ਬਹੁਤ ਜ਼ਿਆਦਾ, ਉਹ ਚਮਕ ਤੁਹਾਨੂੰ ਇਹਨਾਂ ਚੰਗੇ ਚੰਗੇ ਮਿਨਰਲ ਵਿਟਾਮਿਨ ਤੋਂ ਹੀ ਮਿਲਣੀ ਹੈ ਤੇ ਇਹ ਤੁਹਾਨੂੰ ਮਿਲੂ ਨਟਸ ਐਂਡ ਸੀਡਸ। ਸੋ ਕਈ ਕਹਿੰਦੇ ਨੇ ਜੀ ਆਹ ਚੀਜ਼ਾਂ ਤਾਂ ਮਹਿੰਗੀਆਂ ਹੀ ਬਹੁਤ ਨੇ, ਖਾਈਏ ਕਿਵੇਂ? ਕੱਲ ਨੂੰ ਕੋਈ ਵੱਡੀ ਬਿਮਾਰੀ ਅਗਰ ਲੱਗ ਜੇ ਤਾਂ ਤੁਸੀਂ ਮਹਿੰਗੀਆਂ ਦਵਾਈਆਂ ਕੌੜਾ ਕੁੱਟ ਭਰ ਕੇ ਖਾਂਦੇ ਹੋ ਨਾ, ਡਾਕਟਰਾਂ ਕੋਲ ਵੀ ਜਾਂਦੇ ਹੋ, ਤਾਂ ਉਹੀ ਜੇ ਤੁਸੀਂ ਪਹਿਲਾਂ ਹੀ ਆਪਣੀ ਸਿਹਤ ਦੀ ਸੰਭਾਲ ਕਰ ਲਓ, ਇਹ ਚੰਗੀਆਂ ਚੀਜ਼ਾਂ ਅਗਰ ਤੁਸੀਂ ਖਾਓਗੇ, ਚਿਹਰਾ ਤਾਂ ਗਲੋਇੰਗ ਹੋਏਗਾ ਹੀ ਹੋਏਗਾ, ਓਵਰਆਲ ਸਾਡੀ ਹੈਲਥ ਬਹੁਤ ਅੱਛੀ ਰਹਿਣ ਵਾਲੀ ਹੈ, ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਦੂਰ ਰਹਿਣ ਵਾਲੇ ਹੋ। ਸੋ ਜ਼ਰੂਰ ਆਪਣੀ ਡਾਈਟ ਦੇ ਵਿੱਚ ਡੇਲੀ ਜੋ ਹੈ ਸਾਨੂੰ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਸ਼ਾਮਿਲ ਕਰਨੀਆਂ ਚਾਹੀਦਾ ਹੈ ਤਾਂ ਕਿ ਅਸੀਂ ਫਿਟ ਵੀ ਰਹੀਏ, ਚਿਹਰਾ ਗਲੋਇੰਗ ਰਹੇ, ਵੱਧਦੀ ਉਮਰ ਦੇ ਨਾਲ ਨਾਲ ਤੁਹਾਡੇ ਚਿਹਰੇ ਦਾ ਗਲੋ ਘੱਟ ਨਾ ਹੋਵੇ। ਸੋ ਛਾਈਆਂ, Hyperpigmentation ਔਰ ਦਾਗ ਧੱਬੇ ਦੂਰ ਹੋ ਜਾਣਗੇ ਰੈਗੂਲਰ। ਦੇਖੋ, ਕੋਈ ਵੀ ਚੀਜ਼ ਅਸੀਂ ਅਗਰ ਡਾਈਟ ਦੇ ਨਾਲ ਸਹੀ ਕਰਨਾ ਚਾਹੁੰਦੇ ਹਾਂ ਤਾਂ ਉਸਨੂੰ ਆਪਣੀ ਆਦਤ ਬਣਾਉਣੀ ਚਾਹੀਦੀ ਹੈ। ਇਹ ਨਹੀਂ ਕਿ ਅਸੀਂ ਕਿੰਨਾ ਚਿਰ ਜੀ ਇਸ ਨੂੰ ਇਸਤੇਮਾਲ ਕਰਾਂਗੇ, ਪੰਦਰਾਂ ਦਿਨ ਖਾਈਏ, ਵੀਹ ਦਿਨ ਖਾਈਏ। ਤੁਸੀਂ ਜਦੋਂ ਇਹਨੂੰ ਰੈਗੂਲਰ ਇਸਤੇਮਾਲ ਕਰਨਾ ਸ਼ੁਰੂ ਕਰੋਗੇ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ ਔਰ ਇਸ ਨੂੰ ਆਪਣੀ ਆਪਣੀ ਪੂਰੀ ਜ਼ਿੰਦਗੀ ਦੀ ਆਦਤ ਬਣਾ ਲੈਣਾ ਚਾਹੀਦਾ ਕਿ ਅਸੀਂ ਅੱਛੀ ਚੀਜ਼ਾਂ ਖਾਈਏ ਜਿਸ ਨਾਲ ਸਾਡੀ ਸਿਹਤ ਨੂੰ ਚੰਗੇ ਫਾਇਦੇ ਮਿਲਣ। I hope video ਅੱਜ ਤੁਹਾਨੂੰ ਵਧੀਆ ਲੱਗੀ, ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਔਰ ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ, YouTube channel health advice with Harjot Kaur ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।